ਆਪਣੇ ਘਰ ਦੀ ਹੋਮ ਬਰੀਡ ਹੈ ਜੀ ਇਹ।
ਅੱਛਾ ਜੀ।
ਠੀਕ ਹੈ ਜੀ। ਇਹੀ ਬਾਈ ਜੀ ਦੇਖਣ ਵਾਲੀ ਚੀਜ਼ ਹੈ ਘੋੜੇ ਦੀ ਵੀ ਜਿਹੜੀ ਮੰਨ ਲਓ ਬੱਚੇ ਦੇ ਵਿੱਚ ਕਨਫਰਮੇਸ਼ਨ, ਠੀਕ ਹੈ ਜੀ, ਉਹਦਾ ਮੰਨ ਲਓ ਬਾਡੀ ਸਟਰਕਚਰ, ਉਹਦੀ ਹਾਈਟ ਤੇ ਉਮਰ ਦੇ ਹਿਸਾਬ ਨਾਲ ਜਿਹੜੀ ਉਹਦੀ ਗਰੋਥ ਹੈ ਜੀ, ਉਹ ਐਕਸਟਰਾਆਰਡੀਨਰੀ ਆ।
ਹਾਂ। ਹਾਂਜੀ। ਹਾਂਜੀ ਹਾਂਜੀ ਹਾਂਜੀ। ਬਹੁਤ ਬਹੁਤ ਵਧੀਆ।
ਠੀਕ ਹੈ ਜੀ। ਸ਼ੋ ਕੁਆਲਿਟੀ ਮੰਨ ਲਓ ਬੱਚੀ ਹੈ ਜੀ, ਦੇਖੋ ਤੁਸੀਂ।
ਇੱਕ ਬਾਈ, ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂ
ਇੱਕ ਬਾਈ ਜੀ ਹੋਰ ਚੀਜ਼ ਮੈਂ ਦੇਖੀ ਆ ਵੀ ਸ਼ਾਂਤ ਬੜਾ ਹਨਾ, ਉਹ ਠੰਡੇ ਸੁਭਾਅ ਦਾ ਨਾ।
ਹਾਂਜੀ, ਹਾਂ, ਬਹੁਤ ਸੁਭਾਅ ਬਹੁਤ ਠੰਡਾ ਜੀ। ਗਾਂ ਬੱਚਿਆਂ 'ਚ ਵੀ ਉਹੀ।
ਬੱਚੇ ਤਾਂ ਮੈਂ ਉਹੀ ਹੱਥ ਲਾਇਆ, ਪੁੜੇ ਤੇ ਹੱਥ ਲਾਇਆ, ਨਹੀਂ ਅੱਗੇ ਆਪਾਂ ਹੱਥ ਲਾਉਣੇ ਤਾਂ ਫੇਰ ਪੁੜੇ ਵੱਲ ਨੂੰ ਜਾਂਦੇ ਆ, ਪੁੜੇ ਤੇ ਹੱਥ ਲਾਇਆ ਉਹਨੂੰ ਕੋਈ ਪਰਵਾਹ ਨਹੀਂ ਹੋਈ।
ਹਾਂ ਹਾਂ, ਹਾਂਜੀ ਹਾਂਜੀ। ਮੈਂ ਕਿਹਾ ਇਹਨੂੰ ਪਤਾ ਨਾ ਸ਼ੋਆਂ 'ਚ ਜਾਂਦਾ ਕਰਦਾ, ਉਹ ਜਦੋਂ ਮੰਨ ਲਓ ਜਿਵੇਂ ਫੋਟੋ ਸ਼ੂਟ ਕਰਦੇ ਨੇ, ਉਹਨੂੰ ਪਤਾ ਵੀ ਖੜਨਾ ਮੈਂ ਐਂ ਖੜਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਹੂੰ। ਕੰਟੇ ਦਾ ਸਭ ਤੋਂ ਉੱਚਾ ਬੱਚਾ ਹੋਊਗਾ ਹਾਈਟ 'ਚ।
ਅੱਛਾ ਜੀ, ਇਹ
ਹਾਂ, ਐਡਾ ਮੰਨ ਲਓ ਇੰਡੀਆ 'ਚ ਮੈਨੂੰ ਲੱਗਦਾ ਨਹੀਂ ਕੋਈ ਕੰਟੇ ਦਾ ਜਿਹੜਾ।
ਇੰਨਾ ਕੱਦ ਸੀਗਾ ਜੀ?
ਹਾਂ, ਇਹਦਾ ਹੁਣ ਹੋਊਗਾ ਜੀ ਮੰਨ ਲਓ 65 ਪਲੱਸ।
65 ਇੰਚ ਦੇ ਨੇੜੇ ਹੈ।
ਹਾਂ, ਬਹੁਤ ਮਤਲਬ ਕਹਿ ਜਿਹੜਾ ਵਾਟਰ ਸਕੇਲ ਵਾਲਾ 65।
ਹਾਂਜੀ। ਕੀ ਹਾਲ ਨੇ ਵੀ ਸੋਨੂੰ? ਇਸ ਵਕਤ ਆਪਾਂ ਖੜੇ ਆ ਮਾਘੀ ਮੇਲਾ ਮੁਕਤਸਰ ਦੇ ਵਿੱਚ, ਤੇ ਮੁਕਤਸਰ ਮਾਘੀ ਮੇਲੇ ਦੇ ਇੱਕ ਬਹੁਤ ਹੀ ਸ਼ਾਨਦਾਰ ਘੋੜਾ ਆਇਆ ਵਾ। ਇਹਦੇ ਬਾਰੇ ਆਪਾਂ ਪੂਰੀ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ ਬਾਈ ਜੀ ਉਹਨਾਂ ਨਾਲ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਕਿਹੜੇ ਪਿੰਡ ਤੋਂ ਆਏ ਹੋ?
ਬਰਕੰਦੀ ਪਿੰਡ ਹੈ ਜੀ ਆਪਣਾ ਜੀ।
ਬਰਕੰਦੀ ਤੋਂ ਜੀ ਬਾਈ। ਠੀਕ ਹੈ ਬਾਈ। ਤੇ ਬਾਈ ਜੀ ਆਪਣੇ ਘੋੜੇ ਦਾ ਕੀ ਨਾਮ ਹੈ ਇਹਦਾ ਜੀ?
ਇਹ ਆਦਿਲ ਹੈ ਜੀ, 2024 ਪੁਸ਼ਕਰ ਚੈਂਪੀਅਨ ਹੈ।
ਠੀਕ ਹੈ ਜੀ।
ਹਾਂਜੀ, ਇਹਦਾ ਬਾਪ ਹੈ ਕਾਲਾ ਕੰਟਾ।
ਅੱਛਾ ਜੀ।
ਠੀਕ ਹੈ ਜੀ। ਤੇ ਇਹਦੀ ਮਾਂ ਹੈ ਕਾਟੋ ਘੋੜੀ, ਉਹ ਆਪ ਰਾਜਹੰਸ ਦੀ ਹੈ ਜੀ ਤੇ ਜੋਧਪੁਰ ਚੈਂਪੀਅਨ ਹੈ ਘੋੜੀ।
ਅੱਛਾ ਜੀ। ਅੱਛਾ, ਘੋੜੀ ਵੀ ਚੈਂਪੀਅਨ ਆ।
ਇਹਦੀ ਮਾਂ ਵੀ ਚੈਂਪੀਅਨ ਹੈ ਜੀ। ਹਾਂ ਹਾਂ ਹਾਂ, ਕਾਲਾ ਕੰਟਾ, ਹਾਂ, ਲਿਵਿੰਗ ਲੈਜੈਂਡ।
ਠੀਕ ਹੈ। ਤੇ ਚਲੋ ਕਾਲਾ ਕਾਂਟਾ ਤਾਂ ਫਿਰ ਲਿਵਿੰਗ ਲੈਜੈਂਡ ਹੈਗਾ ਹੀ ਹੈਗਾ, ਉਹਦੇ ਬਾਰੇ ਤਾਂ ਆਪਾਂ ਕਹਿ ਹੀ ਨਹੀਂ ਸਕਦੇ ਕੋਈ ਗੱਲ ਹਨਾ।
ਹਾਂਜੀ ਹਾਂਜੀ ਹਾਂਜੀ,
ਯਾਨੀ ਕਿ ਦੋਨੋਂ ਪਾਸਿਆਂ ਤੋਂ ਬਹੁਤ ਹੀ ਸ਼ਾਨਦਾਰ ਹਨਾ ਜੀ।
ਬਹੁਤ ਹੀ ਜ਼ਿਆਦਾ ਬਾਈ।
ਠੀਕ ਹੈ ਬਾਈ।
ਹਾਂ, ਇਹ ਤਾਂ ਮੰਨ ਲਓ ਜਿਹੜਾ ਰਾਜਹੰਸ ਹੈ ਜੀ, ਉਹ ਪੈਲੇਸ ਲਾਈਨ ਦਾ ਘੋੜਾ। ਸਤਿ ਸ਼੍ਰੀ ਅਕਾਲ ਅੰਕਲ, ਆਜੋ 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 ਆਜੋ।
ਅੱਛਾ ਅੱਛਾ, ਠੀਕ। ਕੋਈ ਗੱਲ ਨਹੀਂ।
ਨਹੀਂ, ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਜੀ। ਠੀਕ ਹੈ।
ਅੱਛਾ ਜੀ।
ਹਾਂਜੀ
ਰਾਜਹੰਸ ਦੇ ਬਾਰੇ ਗੱਲ ਕਰ ਰਹੇ ਸੀ ਤੁਸੀਂ।
ਹਾਂਜੀ, ਰਾਜਹੰਸ ਆਪ ਪੈਲੇਸ ਲਾਈਨ ਦਾ ਘੋੜਾ ਜੀ।
ਅੱਛਾ ਜੀ।
ਰਾਜ ਸ਼ਿੰਗਾਰ ਜਿਹੜਾ ਮੰਨ ਲਓ ਉਦੈਪੁਰ ਪੈਲੇਸ ਹੈ ਰਾਜਸਥਾਨ ਦੇ ਵਿੱਚ, ਮਹਾਰਾਜਾ ਮੰਨ ਲਓ ਉਹਨਾਂ ਕੋਲੇ ਜਿਹੜਾ ਘੋੜਾ, ਉਹਦਾ ਇਹ ਮੰਨ ਲਓ ਜਿਹੜਾ ਰਾਜਹੰਸ ਉਹਦਾ ਬੱਚਾ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ।
ਹਾਂ, ਉਹਦੀ ਬੱਚੀ ਕਾਟੋ ਤੇ ਕਾਟੋ ਦਾ ਇਹ ਕਾਟੇ ਤੋਂ ਮੇਟ ਹੋ ਕੇ ਤੇ ਇਹ ਮੰਨ ਲਓ ਰਿਜ਼ਲਟ ਆਇਆ ਜੀ।
ਹਾਂਜੀ। ਰਿਜ਼ਲਟ ਆਇਆ, ਹਾਂ, ਬਹੁਤ ਬਹੁਤ ਸ਼ਾਨਦਾਰ ਰਿਜ਼ਲਟ ਹੈ ਨਾ।
ਹਾਂ ਹਾਂਜੀ, ਇਹ ਬਾਈ ਜੀ ਇਹਦੇ 'ਚ ਮੈਂ ਤੁਹਾਨੂੰ ਦੱਸਦਾ ਵੀ ਇੰਨਾ ਪੱਕਾ ਕਾਲਾ ਕਲਰ ਮਤਲਬ ਇੰਡੀਆ ਦੇ ਵਿੱਚ 5-7 ਘੋੜੇ ਹੋਣਗੇ, ਪੰਜਾਬ 'ਚ ਤਾਂ ਮੰਨ ਲਓ ਨਹੀਂ ਹੋਣਾ ਕੋਈ।
ਹਾਂਜੀ। ਹਾਂ ਬਿਲਕੁਲ ਜੀ, ਬਿਲਕੁਲ ਬਾਈ।
ਠੀਕ ਹੈ ਜੀ।
ਇਹ ਕਿਹੜੀ ਲਾਈਨ ਆ ਜੀ ਵੀਰੇ?
ਕੰਟੇ, ਹਾਂਜੀ, ਇਹ ਕਾਲੇ ਕੰਟੇ ਦਾ ਜੀ।
ਕਿਹੜੀ ਲਾਈਨ ਹੈ? ਕਾਲੇ ਘੰਟੇ ਦਾ।
ਹਾਂਜੀ, ਇਹਦੀ ਮਾਂ ਕਾਟੋ ਆ ਤੇ ਇਹਦਾ ਬਾਈ ਜੀ ਜਿਹੜਾ ਹੈਗਾ ਆਪਣਾ ਕੰਟੇ ਦਾ ਸਭ ਤੋਂ ਉੱਚਾ ਬੱਚਾ ਹੋਊਗਾ ਹਾਈਟ 'ਚ।
ਬਹੁਤ ਸੋਹਣਾ।
ਅੱਛਾ ਜੀ, ਇਹ
ਹਾਂ, ਐਡਾ ਮਤਲਬ ਇੰਡੀਆ 'ਚ ਮੈਨੂੰ ਲੱਗਦਾ ਨਹੀਂ ਕੋਈ ਕੰਟੇ ਦਾ ਜਿਹੜਾ। ਹਾਂ, ਇਹਦਾ ਹੁਣ ਹੋਊਗਾ ਜੀ ਮਤਲਬ 65 ਪਲੱਸ।
ਇੰਨਾ ਕੱਦ ਸੀਗਾ ਜੀ? 65 ਇੰਚ ਦੇ ਨੇੜੇ ਹੈ।
ਹਾਂ, ਬਹੁਤ ਮਤਲਬ ਕਹਿ ਜਿਹੜਾ ਵਾਟਰ ਸਕੇਲ ਵਾਲਾ 65। ਹਾਂ,
ਹਾਂਜੀ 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 ਹਾਂਜੀ। ਇਹ ਤੁਹਾਡਾ ਫਿਰ ਆਪਣਾ ਘਰ ਦਾ ਹੀ ਹੈ ਜੀ, ਤਿਆਰ ਕੀਤਾ ਜਾਂ ਲਿਆ ਸੀਗਾ?
ਨਹੀਂ ਜੀ, ਆਪਾਂ ਲਿਆ ਸੀਗਾ ਜੀ। ਹਾਂ, ਇਹ ਸਾਡੇ ਮੁਕਤਸਰ ਹੀ ਜੰਮਿਆ ਸੀਗਾ।
ਅੱਛਾ ਜੀ, ਅੱਛਾ।
ਹਾਂ, ਇੱਥੋਂ ਵਿਕ ਕੇ ਜਾ ਵੜਿਆ ਸੀ, ਉੱਥੋਂ ਆਪਾਂ ਲੈ ਕੇ ਆਂਦਾ ਵਾ।
ਅੱਗੋਂ ਲਿਆ ਤੁਸੀਂ।
ਅੱਗੋਂ ਤੁਸੀਂ ਲੈ ਲਿਆ, ਠੀਕ ਹੈ ਜੀ।
ਹਾਂਜੀ ਹਾਂ,
ਬਹੁਤ ਤੇ ਇਹ ਬਿਲਕੁਲ ਬਾਈ ਜੀ, ਬਿਲਕੁਲ।
ਬਹੁਤ ਸੋਹਣਾ ਯਾਰ, ਭੁੱਖ ਲੈਂਦੀ ਵੇਖਿਆ।
ਉਮਰ ਕਿੰਨੀ ਹੋ ਗਈ ਬਾਈ ਇਹਦੀ?
ਉਮਰ ਇਹਦੀ 7 ਸਾਲ ਹੋ ਗਈ ਜੀ, 2018 ਜਨਮ ਹੈ।
7 ਸਾਲ ਉਮਰ ਹੋ ਗਈ। ਠੀਕ ਹੈ ਜੀ। ਤੁਹਾਡੇ ਕੋਲੇ ਕਿਹੜੇ ਸਾਲ 'ਚ ਆ ਗਿਆ ਸੀ ਇਹ?
ਇਹ 22 ਚ ਆ ਗਿਆ ਸੀਗਾ ਜੀ।
22 'ਚ ਤੁਹਾਡੇ ਕੋਲੇ ਆ ਗਿਆ, ਠੀਕ ਆ।
ਹਾਂਜੀ,
ਤੇ ਜਿਹੜੇ ਇਹਦੇ ਰਿਜ਼ਲਟ ਕਿਹੋ ਜਿਹੇ ਆ ਰਹੇ ਅੱਗੇ ਬਾਈ ਜੀ?
ਰਿਜ਼ਲਟ ਆ ਵੀ ਬਾਈ ਜੀ ਲਾਈਵ ਉਹਦੀ ਵਛੇਰੀ ਹੈ ਜੀ ਆਹ ਕਮੈਤ।
ਅੱਛਾ, ਹਾਂਜੀ, ਕਮੈਤ, ਠੀਕ ਆ।
ਹਾਂਜੀ ਹਾਂ, ਤੇ ਇਹਦੀ 9 ਮਹੀਨਿਆਂ ਦੀ ਹੈ ਜੀ, 58 ਇੰਚਿਸ ਹੈ।
ਆ ਜਾਓ ਇੱਧਰ ਨੂੰ ਮਾੜਾ ਜਿਹਾ। ਹਾਂਜੀ। ਅੱਛਾ ਜੀ, ਇਹ ਇੱਕ ਤੇ ਇਹਦੀ ਹੈ ਨਾ?
ਇਹ ਵਛੇਰੀ ਹੈ ਜੀ, ਹਾਂਜੀ।
ਠੀਕ ਹੈ ਜੀ।
ਇਹਦੀ ਆਪਣੇ ਘਰ ਦੀ ਹੋਮ ਬਰੀਡ ਹੈ ਜੀ ਇਹ।
ਅੱਛਾ ਜੀ।
ਠੀਕ ਹੈ ਜੀ। ਇਹੀ ਬਾਈ ਜੀ ਦੇਖਣ ਵਾਲੀ ਚੀਜ਼ ਹੈ ਘੋੜੇ ਦੀ ਵੀ ਜਿਹੜੀ ਮੰਨ ਲਓ ਬੱਚੇ ਦੇ ਵਿੱਚ ਕਨਫਰਮੇਸ਼ਨ, ਠੀਕ ਹੈ ਜੀ, ਉਹਦਾ ਮੰਨ ਲਓ ਬਾਡੀ ਸਟਰਕਚਰ, ਉਹਦੀ ਹਾਈਟ ਤੇ ਉਮਰ ਦੇ ਹਿਸਾਬ ਨਾਲ ਜਿਹੜੀ ਉਹਦੀ ਗਰੋਥ ਹੈ ਜੀ, ਉਹ ਐਕਸਟਰਾ ਆਰਡੀਨਰੀ ਆ।
ਹਾਂ। ਹੂੰ। ਹਾਂਜੀ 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 ਹਾਂਜੀ। ਬਹੁਤ ਬਹੁਤ ਵਧੀਆ।
ਠੀਕ ਹੈ ਜੀ। ਸ਼ੋਅ ਕੁਆਲਿਟੀ ਮੰਨ ਲਓ ਬੱਚੀ ਹੈ ਜੀ, ਦੇਖੋ ਤੁਸੀਂ।
ਇੱਕ ਬਾਈ, ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂ
ਇੱਕ ਬਾਈ ਜੀ ਹੋਰ ਚੀਜ਼ ਮੈਂ ਦੇਖੀ ਆ ਵੀ ਸ਼ਾਂਤ ਬੜਾ ਹਨਾ, ਉਹ ਠੰਡੇ ਸੁਭਾਅ ਦਾ ਨਾ।
ਹਾਂਜੀ ਹਾਂ, ਬਹੁਤ ਸੁਭਾਅ ਬਹੁਤ ਠੰਡਾ ਜੀ। ਗਾਂਹ ਬੱਚਿਆਂ 'ਚ ਵੀ ਉਹੀ।
ਬੱਚੇ ਤਾਂ ਮੈਂ ਉਹੀ ਹੱਥ ਲਾਇਆ, ਪੁੜੇ ਤੇ ਹੱਥ ਲਾਇਆ, ਨਹੀਂ ਅੱਗੇ ਆਪਾਂ ਹੱਥ ਲਾਉਣੇ ਤਾਂ ਫੇਰ ਪੁੜੇ ਵੱਲ ਨੂੰ ਜਾਂਦੇ ਆ, ਪੁੜੇ ਤੇ ਹੱਥ ਲਾਇਆ, ਉਹਨੂੰ ਕੋਈ ਪਰਵਾਹ ਨਹੀਂ ਹੋਈ।
ਹਾਂ ਹਾਂ, ਹਾਂਜੀ ਹਾਂਜੀ। ਮੈਂ ਕਿਹਾ ਜੀ ਇਹਦੇ ਬੱਚੇ ਆ, ਜਿਵੇਂ ਹੁਣ ਸਾਡੇ ਘਰੇ ਅਸੀਂ ਸਟੇਬਲ ਦੇ ਵਿੱਚ ਆਵਾਜ਼ ਮਾਰਨੀ ਆ, ਉਹਦਾ ਨਾਂ ਕਵੇਰੀ ਆ, ਠੀਕ ਹੈ।
ਹਾਂਜੀ ਹਾਂਜੀ।
ਇੱਥੇ ਚਲੋ ਮੰਨ ਲਓ ਥੋੜ੍ਹਾ ਜਿਹਾ ਹੈਗਾ, ਉਹਨੂੰ ਕਵੇਰੀ ਕਹਿ ਗਿਆ, ਉਹਨੇ ਕੋਲੇ ਆ ਜਾਣਾ।
ਹੂੰ।
ਕੋਈ ਚੀਜ਼ ਮੰਨ ਲਓ ਆਪਾਂ ਜਿਵੇਂ ਕੁਛ ਦੇਣਾ, ਮੰਨ ਲਓ ਸਰਿੰਜ ਨਾਲ ਮੂੰਹ 'ਚ ਆਰਾਮ ਨਾਲ ਲੈ ਲੈਣਾ। ਠੀਕ ਹੈ, ਖਰਖਰਾ, ਠੀਕ ਹੈ ਬਾਈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਖਰਖਰਾ ਬੁਰਸ਼ ਮੰਨ ਲਓ ਆਮ ਬੱਚੇ ਛੇਤੀ ਕਿਤੇ ਮਰਾਉਂਦੇ ਨਹੀਂ, ਤੇ ਇਹਨਾਂ ਦੇ ਬੱਚੇ ਬਹੁਤ ਕੂਲ ਬੱਚੇ ਆ ਰਹੇ ਆ, ਬਹੁਤ ਜ਼ਿਆਦਾ ਟੈਂਪਰਾਮੈਂਟ, ਐਡਾ ਵਧੀਆ ਟੈਂਪਰਾਮੈਂਟ ਆ, ਮੈਂ ਕਹਿੰਦਾ ਜੀ ਬਹੁਤ ਹੀ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ। ਤੇ ਇਹਦੇ ਵਾਂਗੂ ਬਲੈਕ ਆਇਆ ਕੋਈ ਬੱਚਾ?
ਹਾਂ, ਉਹ ਵਛੇਰੀ ਹੈ ਜੀ ਇਹਦੀ, ਉਹ ਪਰਲੀ।
ਅੱਛਾ, ਆ ਇਹਦੀ ਆ, ਠੀਕ ਆ।
ਹਾਂ, ਉਹ ਪਰਲੀ, ਹਾਂ ਇਹਦੀ ਆ। ਇਹ ਸਾਢੇ 5 ਕੁ ਮਹੀਨਿਆਂ ਦੀ ਬੱਚੀ ਹੈ ਜੀ ਸਾਰੀ।
ਠੀਕ ਠੀਕ ਹੈ ਬਾਈ।
ਹਾਂ, ਇਹਦੀ ਮਾਂ ਸੂਰਜ ਦੀ ਹੈ, ਮਲਿਆਣਾ ਵਾਲੇ ਦੀ, ਤੇ ਇਹ ਆਪ ਮੰਨ ਲਓ ਆਦਿਲ ਦੀ ਹੈ ਜੀ।
ਹਾਂਜੀ।
ਇਹ ਮੇਰੇ ਦੋਸਤ ਕੋਲੇ ਆ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ।
ਹਾਂ, ਉਹਦੀ ਮਤਲਬ ਹੋਮ ਬਰੀਡ ਹੈ ਜੀ ਇਹ।
ਵਾਕਈ ਉਹਦੇ ਕਲਰ ਦੇ ਵਿੱਚ ਕਹੀਏ ਬਲੈਕਨੈਸ ਬਹੁਤ ਜ਼ਿਆਦਾ ਉਹਦੇ ਵੀ।
ਹਾਂ, ਬਹੁਤ ਜ਼ਿਆਦਾ ਜੀ। ਹਾਂ, ਹਜੇ ਤਾਂ ਬਣਨਾ ਜੀ।
ਹਾਂਜੀ, ਹਜੇ ਤਾਂ ਬਣਨਾ ਉਹਨੇ ਆਉਣ ਵਾਲੇ ਟਾਈਮ 'ਚ, ਹਨਾ ਜੀ?
ਹਾਂ, ਹਜੇ ਤਾਂ ਦੁੱਧ ਵਾਲੀ ਲੂਈ ਹੈ ਨਾ, ਉਹ ਝਾੜ ਕੇ ਉਸ ਤੋਂ ਬਾਅਦ ਹਾਂ ਸਾਫ਼ ਮੰਨ ਲਓ ਆਊਗੀ ਜੀ।
ਹਾਂਜੀ ਹਾਂਜੀ, ਉਹ ਝਾੜ ਕੇ ਉਸ ਤੋਂ ਬਾਅਦ ਫਿਰ। ਠੀਕ ਹੈ ਬਾਈ।
ਹਾਂ,
ਤੇ ਬਾਈ ਜੀ ਇਹਦੀ ਆਪਾਂ ਫੀਸ ਕਿੰਨੀ ਰੱਖੀ ਹੋਈ ਆ?
ਇਹਦੀ ਫੀਸ ਹੈ ਜੀ ਫਿਲਹਾਲ ਤਾਂ 51,000 ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂ, ਤੇ ਆਉਣ ਵਾਲੇ ਟਾਈਮ 'ਚ ਹਜੇ ਥੋੜ੍ਹਾ ਜਿਹਾ ਮੰਨ ਲਓ ਸੋਚਦੇ ਹਾਂ ਵੀ ਚਲੋ ਫਾਇਦਾ ਹੋ ਜੇ, ਆਪਾਂ ਛੋਟੇ ਜ਼ਿਮੀਂਦਾਰ ਹਾਂ ਹੈ ਨਾ, ਵੀ ਸਾਰਿਆਂ ਦਾ ਹੀ ਹੁੰਦਾ ਹੈਗਾ।
ਹਾਂ, ਸਹੀ ਗੱਲ ਆ, ਆਪਣੇ ਵਰਗੇ ਭਰਾ ਦਾ ਕਹਿ ਦਾ।
ਹਾਂ ਤੇ
ਨਹੀਂ, ਇਹ ਚੀਜ਼ ਵੀ ਬਹੁਤ ਵਧੀਆ ਯਾਰ ਵੀ ਚੈਂਪੀਅਨ ਹੋ ਕੇ ਇੱਕ ਬਹੁਤ ਘੈਂਟ ਚੀਜ਼ ਕਹਿ ਲਓ ਵੀ ਇਸ ਉੱਤੇ ਕਹਿਣ ਨੂੰ ਸ਼ਬਦ ਹੈ ਨਹੀਂਗੇ।
ਹਾਂਜੀ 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 ਹਾਂਜੀ।
ਤੇ ਫੀਸ ਜਿਹੜੇ ਹਿਸਾਬ ਨਾਲ ਤੁਸੀਂ ਜਾਇਜ਼ ਰੱਖੀ ਆ, ਬਹੁਤ ਸਹੀ ਗੱਲ ਰੱਖੀ ਆ ਵੀ ਹਰ ਇੱਕ।
ਇਹ ਐਤਕੀ ਇਹਦਾ ਬੱਚਾ ਵੀ ਪੁਸ਼ਕਰ ਆ ਗਿਆ ਜੀ, ਸੈਕਿੰਡ ਆਇਆ।
ਅੱਛਾ ਜੀ, ਬੱਚਾ ਵੀ ਆ ਗਿਆ।
ਹਾਂ, ਇਹਦਾ ਬੱਚਾ, ਹਾਂ ਬੱਚਾ ਵੀ, ਹਾਂਜੀ ਹਾਂ।
ਠੀਕ ਆ, ਫਿਰ ਤਾਂ ਰਿਜ਼ਲਟ ਇਹਦੇ ਯਾਨੀ ਕਿ ਕਹਿ ਹੁਣ ਜਦੋਂ ਜੇ ਆਉਣ ਲੱਗ ਗਏ, ਇਨਾਮ ਚ ਆਉਣ ਲੱਗ ਗਏ, ਫਿਰ ਤਾਂ ਕਹਿ ਸਕਦੇ ਵੀ ਵਧੀਆ ਰਿਜ਼ਲਟ ਹੀ ਆ ਰਹੇ, ਸਿਰੇ ਹੀ ਆ ਰਹੇ, ਹਨਾ?
ਹਾਂਜੀ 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 ਹਾਂ। ਨਹੀਂ ਨਹੀਂ, ਬਹੁਤ ਬਹੁਤ ਕਿਰਪਾ ਹੈ ਸੱਚੇ ਪਾਤਸ਼ਾਹ ਦੀ, ਆਪਾਂ ਤਾਂ ਮੰਨ ਲਓ ਉਹਦਾ ਸ਼ੁਕਰ ਗੁਜ਼ਾਰ ਹਾਂ।
ਹਾਂਜੀ ਬਿਲਕੁਲ ਜੀ।
ਹਾਂ, ਆ ਜਾਓ ਆ ਜਾਓ, ਕੱਢ ਲਓ।
ਬਾਹਰ ਨੂੰ ਕੱਢੀਏ ਬਾਈ, ਥੋੜਾ ਕੱਢੋਗੇ?
ਹਾਂਜੀ ਹਾਂਜੀ, ਆ ਦਿਲ, ਹਾਂਜੀ ਹਾਂ।
ਵੀਡੀਓ ਬਣਾਈ ਤੂੰ ਆਪ। ਇੱਧਰ ਨੂੰ ਹੋ ਜਾਓ, ਇੱਧਰ ਨੂੰ ਹੋ ਜਾਓ, ਇੱਧਰ ਹੀ ਆਉਣਾ। ਚੱਲ ਲਓ ਵੀ ਸੋਹਣਿਓ, ਹੁਣ ਦਿਖਾਉਣੇ ਤੁਹਾਨੂੰ ਬਾਹਰ ਕੱਢ ਕੇ।
ਓਏ।
ਅਜੇ ਬਾਈ ਇਹਦਾ ਬਾਹਰ ਗੇੜਾ ਨਹੀਂ ਕਢਾਇਆ ਮੈਨੂੰ ਲੱਗਦਾ ਨਾ?
ਨਹੀਂ ਨਹੀਂ, ਕੱਢਿਆ ਕਿਤੇ ਨਹੀਂ, ਲਗਾਏ ਨਹੀਂ ਕਿਤੇ ਜੀ।
ਕਢਾਇਆ ਨਹੀਂ ਹੈ ਨਾ? ਜਦੋਂ ਗੇੜਾ ਕਢਾਤਾ ਉਦੋਂ ਰਸ਼ ਇਹਦੇ ਮਗਰ ਰਹੂਗਾ ਬਹੁਤ ਜ਼ਿਆਦਾ।
ਹਾਂਜੀ ਹਾਂਜੀ
ਬਹੁਤ ਸ਼ਾਨਦਾਰ। ਬਾਕੀ ਮੈਨੂੰ ਤਾਂ ਇਹ ਬੜਾ ਵਧੀਆ ਲੱਗੀ ਜਾਂਦਾ, ਸੁਭਾਅ ਹੀ ਬੜਾ ਚੰਗਾ ਵਾ ਇਹਦਾ।
ਹਾਂਜੀ ਹਾਂ, ਬਹੁਤ ਵਧੀਆ ਟੈਂਪਰਾਮੈਂਟ ਹੈ ਜੀ।
ਹਾਂਜੀ ਹਾਂਜੀ, ਸੁਭਾਅ ਇੰਨਾ।
ਰਾਈਡਿੰਗ ਕਰਾਉਂਦਾ ਬਹੁਤ ਵਧੀਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਰਾਈਡਿੰਗ ਕਰਦੇ ਆ ਡੇਲੀ ਇੱਥੇ ਤਾਂ ਇਹ ਫਿਟਨੈਸ ਵੇਖੋ ਤੁਸੀਂ ਨਾ।
ਨਹੀਂ ਹੁਣ ਪੂਰਾ, ਹਾਂਜੀ ਹਾਂਜੀ ਹਾਂਜੀ, ਇੱਕ ਜਿਵੇਂ ਹੁਣ ਪੂਰਾ ਘੋੜਾ ਬਣਿਆ ਵਾ, ਨਹੀਂ ਅਗਰੈਸਿਵ ਹੋ ਗਿਆ ਇੱਥੇ ਮੇਲੇ ਜਾ ਕੇ ਤਾਂ ਖਾਸ ਕਰ ਹੀ ਹੋ ਜਾਂਦੇ ਆ, ਦੋ ਬੰਦਿਆਂ ਤੋਂ ਸੰਭਾਲਣੇ ਔਖੇ ਹੋ ਜਾਂਦੇ ਆ, ਤੇ ਤੁਸੀਂ ਬਸ ਨਾਰਮਲੀ ਸੰਭਾਲਿਆ ਹੋਇਆ ਵਾ।
ਹਾਂ ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਸ਼ੌਂਕ ਨਾਲ ਫੋਟੋ ਵਗੈਰਾ ਕਰਾਉਂਦਾ ਵਾ ਨਾ, ਵੀਡੀਓ ਫੋਟੋ ਸ਼ੌਂਕ ਨਾਲ ਕਰਵਾ ਰਿਹਾ ਵਾ ਖੜ ਕੇ ਬਿਲਕੁਲ, ਤੇ ਉਹਨੂੰ ਪਤਾ ਲੱਗ ਰਿਹਾ ਵੀ ਕੁਛ ਮੇਰੇ ਤੇ ਹੋ ਰਿਹਾ ਵਾ।
ਹਾਂ, ਪੂਰਾ ਪੂਰਾ ਪੂਰਾ, ਹਾਂ ਹਾਂ। ਹੂੰ ਹਾਂ, ਇਹਨੂੰ ਪਤਾ ਨਾ ਸ਼ੋਆਂ 'ਚ ਜਾਂਦਾ ਕਰਦਾ ਉਹ, ਜਦੋਂ ਮੰਨ ਲਓ ਜਿਵੇਂ ਫੋਟੋ ਸ਼ੂਟ ਕਰਦੇ ਨੇ, ਉਹਨੂੰ ਪਤਾ ਵੀ ਖੜਨਾ ਮੈਂ ਐਂ ਖੜਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਹੂੰ।
ਆਪਣੇ ਕੋਲ ਇੱਕ ਇਹੀ ਸਟੱਡ ਆ ਜਾਂ ਹੋਰ ਵੀ ਸਟੱਡ ਹੈਗਾ ਜੀ?
ਨਹੀਂ, ਇਹੀ ਸਟੱਡ ਹੈ ਜੀ।
ਅੱਛਾ ਜੀ, ਇਹਦਾ ਫਿਰ ਤੁਸੀਂ ਆਪ ਵੀ ਬੱਚੇ ਲੈ ਰਹੇ ਹੋ ਘਰੇ ਵੀ, ਹੈ ਨਾ?
ਹਾਂ, ਘਰੇ ਬਰੀਡਿੰਗ ਕਰਦੇ ਹਾਂ ਜੀ।
ਠੀਕ ਹੈ। ਤੇ ਬੱਚੇ ਆਪਣੇ ਕੋਲ ਇਹ ਛੋਟੇ ਇਹੀ ਹੈ ਜਾਂ ਇਸ ਤੋਂ ਵੱਡਾ ਵੀ ਕੋਈ ਬੱਚਾ ਆਇਆ ਆਪਣੇ ਕੋਲੇ?
ਨਹੀਂ, ਇਹੀ ਵੱਡੇ ਆਪਣੇ ਕੋਲੇ ਆਹੀ ਹੈ।
ਅੱਛਾ ਜੀ, ਅੱਛਾ, ਠੀਕ ਹੈ ਬਾਈ।
ਹਾਂ, ਉਹ ਵਛੇਰੀ ਸਭ ਤੋਂ ਵੱਡੀ ਆ।
ਉਹ ਯਾਨੀ ਕਿ ਬਾਅਦ ਵਿੱਚ ਲਈ ਹੈ ਨਾ ਫਿਰ।
ਹਾਂ,
ਠੀਕ, ਸਹੀ ਹੈ ਜੀ। ਤੇ ਜਦੋਂ ਪੁਸ਼ਕਰ ਦੇ ਵਿੱਚ ਗਿਆ ਜੀ, ਉੱਥੇ ਕਿੰਨੇ ਘੋੜੇ ਸੀ, ਕਿੰਨਿਆਂ ਘੋੜਿਆਂ ਦੇ ਵਿੱਚੋਂ ਇਹ ਚੈਂਪੀਅਨ?
40 ਕੁ ਘੋੜੇ ਸੀਗੇ ਜੀ।
ਅੱਛਾ ਜੀ, ਉੱਥੇ ਫਿਰ ਆਲ ਇੰਡੀਆ ਦੇ ਘੋੜੇ ਆ ਗਏ।
ਹਾਂ, ਆਲ ਇੰਡੀਆ ਦੇ ਸੀਗੇ। ਹਾਂਜੀ ਹਾਂ।
ਹਾਂਜੀ, ਤੇ ਬਹੁਤ ਮਾਣ ਵਾਲੀ ਗੱਲ ਸੀ ਵੀ ਆਲ ਇੰਡੀਆ ਦੇ ਵਿੱਚੋਂ ਜੇ ਫਸਟ ਆਇਆ ਤਾਂ ਬਹੁਤ ਵੱਡੀ ਗੱਲ ਆ।
ਹੂੰ। ਹਾਂਜੀ ਹਾਂਜੀ ਹਾਂਜੀ, ਬਿਲਕੁਲ,
ਤੇ ਇੱਕ ਆਪਾਂ ਦੂਜੀ ਸਟੇਟ 'ਚ ਜਾ ਕੇ, ਕਿਉਂਕਿ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਜੇ ਪੰਜਾਬ ਦੇ ਵਿੱਚ ਵੀ ਪਾਰਦਰਸ਼ਤਾ ਦੇ ਵਿੱਚ ਜੇ ਕੋਈ ਕਿਤੇ ਘਾਟ ਰਹਿ ਜੇ, ਵੀ ਉੱਥੇ ਉਹ ਜਿਹੀ ਗੱਲ ਨਹੀਂ ਰਹਿ ਜਾਂਦੀ ਹੈ ਨਾ ਜੀ।
ਹਾਂ ਬਿਲਕੁਲ। ਹੂੰ। ਨਹੀਂ ਨਹੀਂ ਜੀ, ਜਮਾਂ ਗੌਰਮੈਂਟ ਦਾ ਸ਼ੋਅ ਹੈ ਜੀ, ਕੋਈ ਉੱਥੇ ਉਹ ਜਿਹੀ ਕੋਈ ਗੱਲ ਹੈ ਨਹੀਂ ਗੀ, ਕੋਈ ਬਰੀਡਿੰਗ ਵਾਲਾ ਬਰੀਡਰ ਤਾਂ ਬੰਦਾ ਹੀ ਨਹੀਂ ਮੰਨ ਲਓ ਜੱਜ, ਸਾਰੇ ਡਾਕਟਰਸ ਹੈਗੇ ਨੇ ਅਤੇ ਉਹ ਪੁਰਾਣਾ ਮੰਨ ਲਓ ਉਹਨਾਂ ਦਾ ਐਕਸਪੀਰੀਅੰਸ 30-30 ਸਾਲਾਂ ਦਾ ਜੀ ਜੱਜਿੰਗ ਦਾ, ਅਤੇ ਉਹ ਤਾਂ ਮੰਨ ਲਓ ਦੇਖੋ ਜੱਜਿੰਗਮੈਂਟ ਬਾਈ ਜੀ ਇਹਦੇ 'ਚ ਜਿਹੜਾ ਹੈਗਾ ਨਾ, ਤੁਹਾਨੂੰ ਮੰਨ ਲਓ ਦੱਸ ਦੇਣਾ ਵਿਊਅਰਸ ਨੂੰ ਵੀ, ਮੰਨ ਲਓ ਜਿਹੜਾ ਟਰੂ ਟੂ ਸਹੀ ਮਾਰਵਾੜੀ ਆ ਕਰੈਕਟਰਸ, ਉਹਦੇ ਅਕੋਰਡਿੰਗ ਮੰਨ ਲਓ ਜਿਹੜੀ ਇਹਦੀ ਲੈਗ ਦਾ ਮੰਨ ਲਓ ਦੇਖੋ ਸਟ੍ਰੇਟ, ਠੀਕ, ਹਾਂਜੀ ਠੀਕ ਹੈ ਜੀ।
ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਹਾਂਜੀ, ਹਾਂ, ਸਟੇਟ, ਬਿਲਕੁਲ।
ਇਹਦਾ ਜਿਹੜਾ ਫੇਸ ਹੈ, ਸਭ ਤੋਂ ਮੇਨ ਮਾਰਵਾੜੀ ਦਾ ਫੇਸ ਆ, ਠੀਕ ਹੈ ਜੀ।
ਹਾਂਜੀ
ਇਹਦਾ ਫੇਸ ਮੰਨ ਲਓ ਦੇਖੋ, ਉਹ ਕਰਵ ਜਿਹੜਾ ਨੈਕ ਦਾ ਕਰਵ ਆ, ਠੀਕ ਹੈ ਜੀ, ਉਹ ਚੀਜ਼ ਆ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਸਹੀ।
ਪੁੱਠਾ ਪਲੱਸ ਥਾਈ ਦਾ ਜਿਹੜਾ ਸਾਈਜ਼ ਆ, ਪੱਟ ਮੰਨ ਲਓ ਦਾ ਸਾਈਜ਼ ਆ ਜਿਹੜਾ, ਠੀਕ ਹੈ ਜੀ, ਉਹ ਵੇਖੋ ਤੁਸੀਂ ਮੰਨ ਲਓ ਕਿੱਡਾ ਦੂਜਾ ਕਿਨਾਂ ਦਾ ਵਧੀਆ ਹੈਗਾ, ਠੀਕ ਹੈ।
ਹੂੰ, ਬਿਲਕੁਲ ਜੀ। ਹਾਂ, ਸਹੀ ਗੱਲ ਹੈ ਜੀ।
ਪਲੱਸ ਜਿਹੜੀ ਇਹਦੀ ਕਨਫਰਮੇਸ਼ਨ ਆ, ਮੈਂ ਅਕੋਰਡਿੰਗ ਟੂ ਲੈਂਥ ਇਹਦੀ ਮੰਨ ਲਓ ਜਿਹੜੀ ਹੈਗੀ ਆ ਨੈਕ ਆ, ਠੀਕ ਹੈ, ਨੈਕ ਕਰਵ ਆ, ਥੱਲੋਂ ਮੰਨ ਲਓ ਬਰੋਡ, ਉੱਪਰੋਂ ਮੰਨ ਲਓ ਮਣੀਆਂ ਪਤਲਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਕੰਨ ਸਭ ਤੋਂ ਮੰਨ ਲਓ ਕੰਨਾਂ ਤੋਂ ਲੈ ਕੇ ਟੋ ਤੱਕਰ ਮੰਨ ਲਓ ਵੀ ਇਹ ਕਨਫਰਮੇਸ਼ਨ ਵਾਈਜ਼ ਪਰਫੈਕਟ ਹੈ।
ਹੂੰ, ਪਰਫੈਕਟ ਹੈ ਜੀ, ਬਿਲਕੁਲ ਜੀ। ਬਾਕੀ ਤੁਸੀਂ ਹੁਣ ਸ਼ੋਅ ਲਾਉਂਦੇ ਰਹਿੰਦੇ ਹੋ, ਤੁਹਾਨੂੰ ਤਾਂ ਇਹ ਚੀਜ਼ ਦਾ ਬੜਾ ਜ਼ਿਆਦਾ ਗਿਆਨ ਹੋ ਗਿਆ।
ਹਾਂਜੀ ਹਾਂਜੀ ਹਾਂਜੀ
ਤੇ ਮੈਂ ਇੱਕ ਚੀਜ਼ ਵੈਸੇ ਕਹਿਣਾ ਚਾਹੂੰਗਾ ਵੀ ਜਿਹੜੇ ਵੀਰ ਜਿਨ੍ਹਾਂ ਨੇ ਰੱਖੇ ਨਹੀਂ ਹੁੰਦੇ ਜਾਨਵਰ ਘਰੇ, ਉਹ ਜਦੋਂ ਵੀਡੀਓ ਦੇਖ ਕੇ ਕਿਸੇ ਨਾ ਕਿਸੇ ਨੂੰ ਜੱਜ ਕਰਦੇ, ਉਹ ਬਹੁਤ ਗਲਤ ਕਰਦੇ ਆ।
ਹਾਂਜੀ ਹਾਂਜੀ ਉਹ ਬਹੁਤ ਬਹੁਤ ਬਹੁਤ।
ਉਹ ਚੀਜ਼ ਨਾਲ ਕੰਟਰੋਵਰਸੀਆਂ ਬਣਦੀਆਂ ਵੱਡੀਆਂ ਤੇ ਉਹ ਨੁਕਸਾਨ ਜਗਤ ਦਾ ਹੁੰਦਾ, ਘੋੜਾ ਜਗਤ ਦਾ, ਤੇ ਉਹ ਚੀਜ਼ ਹੋਣੀ ਨਹੀਂ ਚਾਹੀਦੀ ਜਿਹੜੀ ਕਿ ਲੋਕ ਕਰ ਰਹੇ ਆ।
ਹਾਂਜੀ ਹਾਂ, ਹਾਂਜੀ, ਬਿਲਕੁਲ ਬਿਲਕੁਲ ਜੀ।
ਤੇ ਬਾਕੀ ਚੀਜ਼ ਨੂੰ ਤੁਸੀਂ ਸ਼ੌਂਕ ਨਾਲ ਦੇਖੋ ਯਾਰ, ਚੀਜ਼ ਦਾ ਇੰਜੋਏ ਲਓ ਵੀ ਕਿ ਚੀਜ਼ ਕਿਸੇ ਬੰਦੇ ਨੇ ਸੰਭਾਲੀ ਆ, ਕਿਸੇ ਨੇ ਤਿਆਰ ਕੀਤੀ ਆ ਨਾ, ਜਿਹੜੇ ਬੰਦੇ ਦੀ ਜ਼ਿੰਦਗੀ ਲੱਗ ਗਈ ਉਹ ਚੀਜ਼ ਨੂੰ ਸਾਂਭਣ ਤੇ ਤਿਆਰ ਕਰਨ ਤੇ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ, ਬਿਲਕੁਲ ਬਿਲਕੁਲ।
ਤੇ ਜਦੋਂ ਆਪਾਂ ਇੱਕ ਟੁੱਚਾ ਜਿਹਾ ਕਮੈਂਟ ਕਰਕੇ ਕਹਿ ਦਿੰਦੇ ਆ ਯਾਰ ਵੀ ਇਹ ਹਾਂ ਵੀ ਇਹ ਤਾਂ ਐਂ ਆ ਨਾ।
<laughs> ਨਹੀਂ ਨਹੀਂ ਜੀ, ਉਹ ਤਾਂ ਦੇਖੋ ਬਈ ਦੁਨੀਆ ਦਾ ਕੰਮ ਉਹਨਾਂ ਨੇ ਆਪਦਾ ਕਰੀ ਜਾਣਾ, ਆਪਾਂ ਆਪਦਾ ਕਰੀ ਜਾਣਾ, ਹਨਾ?
ਹਾਂ ਹਾਂ ਬਿਲਕੁਲ ਬਿਲਕੁਲ ਬਾਈ।
ਠੀਕ ਹੈ ਨਾ? ਤੇ ਕੰਟਰੋਵਰਸ਼ੀਅਲ 'ਚ ਆਪਾਂ ਮੰਨ ਲਓ ਪੈਂਦੇ ਹੀ ਨਹੀਂ।
ਹਾਂ ਹਾਂਜੀ
ਜਦੋਂ ਇਹ ਜਿੱਤਿਆ ਉਦੋਂ ਵੀ ਬੜੇ ਬੰਦਿਆਂ ਨੇ ਆਖਿਆ ਉਹ ਡਿਜ਼ਰਵਿੰਗ ਸੀਗਾ ਜੀ, ਉਹ ਸੀਗਾ ਜੀ। ਹੁਣ ਜਦੋਂ ਮੰਨ ਲਓ ਉਹ ਫਿਰ ਚੁੱਪ 'ਚ ਹੀ ਫਾਇਦਾ, ਮੰਨ ਲਓ ਇਹਨਾਂ ਗੱਲਾਂ 'ਚ ਕੋਈ ਮੰਨ ਲਓ ਉਹੀ ਨਹੀਂਗਾ।
ਹਾਂਜੀ ਹਾਂਜੀ ਹਾਂਜੀ। ਚੁੱਪ ਜੀ ਫਾਇਦਾ ਵਾ ਜੀ। ਸਹੀ ਸਹੀ ਹੈ ਬਾਈ, ਸਹੀ।
ਠੀਕ ਹੈ ਨਾ? ਆਪੇ ਹੀ ਜਦੋਂ ਮੰਨ ਲਓ ਚੀਜ਼ ਨੇ ਬੋਲਣਾ ਬਈ ਰਿਜ਼ਲਟ ਖੜ੍ਹਿਆ ਸਾਹਮਣੇ, ਠੀਕ ਹੈ, ਘੋੜਾ ਮੰਨ ਲਓ ਵੇਖਣਾ ਜਨਤਾ ਨੇ, ਆਪੇ ਹੀ ਮੰਨ ਲਓ ਬਰੀਡਿੰਗ ਲੈਣੀ ਆ।
ਹਾਂ ਬਿਲਕੁਲ ਜੀ। ਬਹੁਤ ਸਹੀ ਗੱਲ ਹੈ, ਸਹੀ ਗੱਲ ਹੈ ਜੀ। ਉਹੀ ਆ ਨਾ ਜੀ, ਜਿਹੜੇ ਬੰਦੇ ਕੋਲੇ ਰੱਖੇ ਨਹੀਂ ਜਾਨਵਰ, ਉਹਨੂੰ ਪਤਾ ਹੀ ਨਹੀਂ ਜਿਹਨੂੰ ਜਾਨਵਰ ਬਾਰੇ, ਉਹ ਬਸ ਇੱਕ ਉਹ ਦੇਖ ਕੇ ਦੂਰੋਂ ਕਹਿ ਦਿੰਦਾ, ਰੰਗ ਬਰੰਗੇ ਦੇਖ ਕੇ ਕਹਿ ਦਿੰਦਾ ਵੀ ਅੱਜ।
ਬਾਈ ਜੀ ਦੇਖੋ, ਇਹਦੇ 'ਚ ਜਿਹੜਾ ਘੋੜਾ ਮੰਨ ਲਓ ਇਹ ਤੁਸੀਂ ਜਦੋਂ ਵੇਖੋਗੇ, ਜਿਹੜੇ ਬੰਦੇ ਨੇ ਰਾਜਹੰਸ ਦੇਖਿਆ ਇਹ 'ਚ ਰਾਜਹੰਸ ਦਿਸੂਗਾ ਤੁਹਾਨੂੰ, ਠੀਕ ਹੈ ਜੀ।
ਹਾਂਜੀ,
ਜਦੋਂ ਜਿਹੜੇ ਬੰਦੇ ਨੇ ਕੰਟਾ ਦੇਖਿਆ ਇਹ 'ਚ ਕੰਟਾ ਮੰਨ ਲਓ ਦਿਸੂਗਾ ਜੀ, ਠੀਕ ਹੈ।
ਕਾਂਟਾ ਦਿਸੂਗਾ। ਹਾਂਜੀ,
ਦੋਨੇ ਘੋੜਿਆਂ ਦੀ ਝਲਕ ਮੰਨ ਲਓ ਇੱਕ ਦਿੰਦਾ ਹੈਗਾ, ਹਾਂ ਠੀਕ ਹੈ।
ਇੱਕੋ 'ਚ ਪੈਂਦੀ ਆ, ਇੱਕੋ 'ਚ ਪੈਂਦੀ ਆ।
ਤੇ ਰਾਜਹੰਸ ਵੀ ਬਾਈ ਜੀ ਲੋਕਾਂ ਨੇ ਪਹਿਲਾਂ ਨੈਗਲੈਕਟ ਕਰਕੇ ਕਿਸੇ ਨੇ ਘੋੜੀ, ਹੁਣ ਮੰਨ ਲਓ ਜਦੋਂ ਲੱਖ ਦੀ ਫੀਸ ਕੀਤੀ ਆ, ਹੁਣ ਮੰਨ ਲਓ ਲੋਕਾਂ ਦੇ ਭਰਾਉਣੀ ਆ ਯਾਰ, ਉਹ ਤਾਂ ਹੁਣ ਵਿਚਾਰਾ ਮੰਨ ਲਓ ਬਜ਼ੁਰਗ ਹੋ ਗਿਆ, ਚੱਲ ਹਾਂ।
ਹਾਂ ਬਿਲਕੁਲ।
ਤੇ ਉਦੋਂ ਜਦੋਂ ਜਵਾਨ ਸੀ ਉਦੋਂ ਲੋਕਾਂ ਨੇ ਮੰਨ ਲਓ ਭਰਾਈਆਂ ਨਹੀਂ ਗੀਆਂ, ਹੁਣ ਜਦੋਂ ਉਹਦੀਆਂ ਬੱਚੀਆਂ ਪ੍ਰੋਡਿਊਸ ਕਰ ਰਹੀਆਂ, ਹੁਣ ਅਗਲਾ ਕਹਿੰਦਾ ਯਾਰ ਜਾਂ ਉਹਦੀ ਬੱਚੀ ਹੋਣੀ ਚਾਹੀਦੀ ਹੈ ਸਾਡੇ ਕੋਲ।
ਹਾਂਜੀ ਹਾਂਜੀ,
ਇਹਦਾ ਚੀਜ਼ ਦਾ ਨਾ ਮੰਨ ਲਓ ਆਪਣੇ ਪੰਜਾਬੀ ਬਾਅਦ 'ਚ ਉਹ ਕਦਰ ਕਰਦੇ ਆ।
ਬਿਲਕੁਲ ਬਾਈ, ਸਹੀ ਗੱਲ ਆ ਜੀ। ਤੇ ਬਾਈ ਆਪਣਾ ਕੰਟੈਕਟ ਨੰਬਰ ਵੀ ਦੇ ਦਿਓ ਕਿੰਨਾ।
ਹਾਂਜੀ, ਹੋਰ ਦੱਸੋ, ਚਾਹ ਪੀਓਗੇ?
ਨਾ ਜੀ ਨਾ, ਬਸ ਆ ਵੀਡੀਓ ਦੇ ਵਿੱਚ ਨਾ ਵੀਡੀਓ ਦੇ ਨਾ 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 ਬਾਈ, ਚਾਹ ਚਾਹ ਹੀ ਪੀ ਕੇ ਵੀਡੀਓ ਦੇ ਵਿੱਚ ਇੱਕ ਕੰਟੈਕਟ ਨੰਬਰ ਦੇ ਦਿਓ ਆਪਣਾ।
ਚਾਹ ਤਾਂ ਪੀ ਲਓ। ਉਹ ਚਾਹ, ਹਾਂ ਅੱਛਾ ਹਾਂਜੀ, 96467 50145 ਹੈ ਜੀ।
ਹਾਂਜੀ,
98880 75336 ਹੈ ਦਾਰੇ ਦਾ ਨੰਬਰ ਹੈ, ਮੁੰਡਾ ਉਹੀ ਕਰਦਾ ਮੰਨ ਲਓ ਸਾਰਾ ਕੰਟੈਕਟ।
ਠੀਕ ਠੀਕ ਹੈ ਬਾਈ, ਠੀਕ ਆ, ਠੀਕ ਹੈ ਬਾਈ, ਬਹੁਤ ਧੰਨਵਾਦ।
ਹਾਂਜੀ ਹਾਂ।